ਜੀਖਾ ਖਾਲਸਾ ਵੈਦੂ ਜਿੱਕੀ ਪੱਤੇ ਜੀ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਗਿਆਨ ਦੀ ਗੱਲ ਗਿਆਨ ਦੀ ਗੱਲ ਚੈਨਲ ਨ ਦੇਖਣ ਵਾਲੀਆਂ ਸਾਰੀਆਂ ਸਿੱਖ ਸੰਗਤਾਂ ਦਾ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦੀ ਇਹ ਚੈਨਲ ਤੇ ਤੁਹਾਨੂੰ ਗਿਆਨੀ ਸੰਤ ਸਿੰਘ ਮਸਕੀਨ ਜੀ ਦੀਆਂ ਕਥਾ ਤੁਹਾਨੂੰ ਅਕਸਰ ਸੁਣਨ ਨੂੰ ਮਿਲਦੀਆਂ ਨੇ ਗਿਆਨੀ ਸੰਤ ਸਿੰਘ ਮਸਕੀਨ ਜੀ ਉਹ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਗਰਵਾਣੀ ਦਾ ਜੋ ਪ੍ਰਚਾਰ ਤੇ ਪ੍ਰਸਾਰ ਕੀਤਾ ਹੈ ਉਹ ਕਿਸੇ ਤੋਂ ਲੁਕਿਆ ਸ਼ਿਕਿਆ ਨਹੀਂ ਹੈ ਗਰਵਾਣੀ ਨੂੰ ਜੇਕਰ ਅਸੀਂ ਆਪਣੇ ਹਿਰਦੇ ਤੋਂ ਸੁਣੀਏ ਤੇ ਹਿਰਦੇ ਦੇ ਵਿੱਚ ਜੱਬੀ ਇੱਥੇ ਕਹਿੰਦੇ ਨੇ ਵੀ ਮਰਦਿਆਂ ਦੇ ਵਿੱਚ ਜਾਨ ਪਾ ਦਿੰਦੀ ਹੈ ਗਰਵਾਣੀ ਦੇ ਨਾਲ ਜੁੜਿਆ ਹੋਇਆ ਹਰ ਉਹ ਇਨਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਨਹੀਂ ਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਲੋਕਾਂ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਹਾਂ ਸੋ ਜੇਕਰ ਅਸੀਂ ਵੀ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ ਤਾਂ ਸਾਨੂੰ ਗੁਰਬਾਣੀ ਦੇ ਨਾਲ જોડਣਾ ਪਵੇਗਾ ਤੇ ਤੁਸੀਂ ਤੇ ਅਸੀਂ ਆਪ ਆਪਰਾਲ ਮਿਲ ਕੇ ਗਿਆਨੀ ਸੰਸ ਸਿੰਘ ਮਸਕੀਨ ਜੀਆਂ ਦੀ ਇਹ ਇਸ ਕਥਾ ਨੂੰ ਆਪਾਂ ਸਰਵਣ ਕਰੀਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ ਫਿਰੋਂ ਫਿਰ ਆਪਾਂ ਕਰ ਦਾਂਗੇ ਅੱਜ ਦੀ ਕਥਾ ਸ਼ੁਰੂ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀ ਤਬਾਦ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗਿਆ ਜਾਣ ਵਾਸਤੇ ਤੋਂ ਪਤ ਕੀ ਮਾਤਾ ਤ੍ਰਿਪਤਾ ਜੀ ਔਖਿਆ ਹੋ ਗਏ ਕਿਉਂਕਿ ਗੁਰੂ ਨਾਨਕ ਨੇ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿਧਾਂ ਨੂੰ ਵੀ ਦਸਣਾ ਹੈ ਜੋਗਿਆਂ ਨੂੰ ਵੀ ਦਸਣਾ ਹੈ ਮੱਕੇ ਦੇ ਹਾਜੀਆਂ ਨੂੰ ਵੀ ਦਸਣਾ ਹੈ ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ ਇਹੀ ਸੂਰਜ ਦੀ ਪਹਿਚਾਣ ਗੁਰਨਾਨਕ ਦੇਵਾ ਨਹੀਂ ਸੀ ਅਗਰ ਦੇਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਚ ਹੀ ਜਲਣਾ ਸੀ ਛੇਖਾਂ ਦੇ ਘਰ ਦੇ ਚ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ ਜਿਹੜਾ ਚਾਨਣਾ ਉਹਨੇ ਹਰ ਦੁਆਰ ਤੇ ਬਨਾਰਸ ਦੇ ਦਿੱਤਾ ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਪ੍ਰithvi ਉਸ ਦੀ ਆਪਣੀ ਹੈ ਸਾਰੇ ਜਗ੍ਹਾ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿਣ ਲੱਗ ਬਈ ਮੈਂ ਮਾਂ ਹਾਂ ਤੇਰੇ ਮੈਨੂੰ ਮਾਂ ਬੜਨ ਦਾ ਸਵਾਗ ਪ੍ਰਾਪਤ ਹੋਇਆ ਨਾ ਜਾ ਹੁਣ ਰੁਕ ਜਾ ਕਿਉਂ ਤੁਸੀਂ ਗਰਸਤੀ ਹੋ ਤੁਹਾਡੇ ਬੱਚੇ ਵੀ ਨੇ ਫਿਰ ਮਾਂ ਬਾਪ ਬੁੱਢੇ ਹੋ ਗਏ ਨ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਮੇਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾ ਤੇ ਰੱਖ ਕੇ ਕਹਿੰਦੇ ਨਾ ਮੈਂ ਕਦੀ ਪਰਿਵਾਰ ਤੋਂ ਵਿਛੜਿਆ ਹੀ ਨਹੀਂ ਕਦੀ ਨਹੀਂ ਵਿਛੜਿਆ ਹੁਣ ਮੁਸਕਰਾਇਆ ਮਾਤਾ ਜੀ ਪਿੱਤੋਂ ਅਣਹੋਣੀਆਂ ਗੱਲਾਂ ਕਰਦਾ ਰਮਜੀ ਗੱਲਾਂ ਕਰਦਾ ਮੇਰੇ ਪੱਲੇ ਕੁਝ ਨਹੀਂ 12-12 ਸਾਲ ਤੇਰਾ ਪਤਾ ਨਹੀਂ ਚੱਲਦਾ ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ ਕਿ ਤਾ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਣਾ ਹਾਂ ਨਾਲ ਲੈ ਕੇ ਜਾਣਾ ਮੇਰਾ ਪਰਿਵਾਰ ਮੇਰੇ ਨਾਲ ਹੋਇਆ ਮਾਂ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੀ ਹੈਂ ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਜੋ ਸੂਖਸ਼ਮ ਸਰੀਰ ਹੈ حضرت ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ ਬਾਪ ਨਹੀਂ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਬ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਆਉਂਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਹ ਵੀ ਆਪਣੇ ਹੀ ਸਮ ਇਹ ਲੋਕ ਵਾਂਝੇ ਹੀ ਰਹਿ ਜਾਂਦੇ ਨੇ ਸ਼ਹਿਰ ਵਾਸੀਆ ਨਹੀਂ ਇਹ ਸਾਨੂੰ ਸੂਲੀ ਤੇ ਚੜਿਆ ਸੀ। ਕੀ ਪਰਿਵਾਰ ਤੁਹਾਡੇ ਨਾਲ ਜਾਂਦਾ ਹੈ ਆ ਨਾਲ ਜਾਂਦਾ ਹੈ। ਮਾਤਾ ਸੋਚਦੀ ਹੈ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ ਹੈ। ਅੱਛਾ ਇਹ ਦੱਸ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਉਹਦੇ ਚ ਮਾਂ ਹੈ। ਮਾਂ ਹੈ। ਮਹਾਰਾਜ ਕਹਿੰਦੇ ਨੇ ਹਾਂ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆ ਕਵੀ ਸੰਤੋਖ ਸਿੰਘ ਨੇ ਲੰਬੀ ਚੋੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਨਕ ਦੱਸੇਗਾ ਉਹ ਜੜੀ ਮਾਂ ਥੜੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ ਵੈਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕੋਈ ਬਿਰਦ ਮਾਤਾ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿੰਦੇ ਨਾ ਉਹ ਗੁਰਨਾانک ਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਇੱਕ ਸ਼ਬਦ ਦੇ ਇੱਕ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਂ ਦੱਸਿਆ ਪਿਤਾ ਦਾ ਨਾਂ ਦੱਸਿਆ ਪਰਾ ਦਾ ਨਾਂ ਦੱਸਿਆ ਭੈਣ ਦਾ ਨਾਂ ਦੱਸਿਆ ਪਤਨੀ ਦਾ ਨਾਂ ਦੱਸਿਆ ਸੱਸ ਤੇ ਸਹੁਰੇ ਦਾ ਨਾਂ ਦੱਸਿਆ ਬੱਚਿਆਂ ਦਾ ਨਾਂ ਇਹ ਮੇਰਾ ਪਰਿਵਾਰ ਹੈ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣ ਹੈ ਨਹੀਂ ਹੈ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤੀਮ ਹੈ ਯਤੀਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾਂ ਨਾ ਪਿਤਾ ਨਾ ਭੈਣ ਨਾ ਭਰਾ ਕੋਈ ਵੀ ਨਹੀਂ ਯਤੀਮ ਅਰ ਪੱਖੋਂ ਯਤੀਮ ਕੁਝ ਵੀ ਨਹੀਂ ਮਾ ਦਾ ਨਾਮ ਰਸੇਗਾ ਸਤਗੁਰੂ ਦੇਵ ਜੀ ਦੱਸਦੇ ਨੇ ਤੇ ਧਿਆਨ ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਗਸਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਮੇਰੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤੀਮ ਦੇ ਯਤੀਮ ਨਹੀਂ ਕੁਝ ਵੀ ਨਹੀਂ ਕੁਝ ਵੀ ਸਤਗੁਰੂ ਦੇਵ ਜੀ ਮਹਾਰਾਜ ਆਪਣੇ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਹਾਂ ਜੇਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇਦੀ ਮਤ ਮਰ ਜਾਂਦੀ ਹੈ ਜੇਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਜੇ ਦੀ ਮਤ ਮਰ ਗਈ ਤੇ ਜ਼ਿੰਦਗੀ ਸਾਰੀ ਹੀ ਠੋਕਰਾਂ ਖਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਹਿਚਾਨ ਕੀ ਹੋਵੇਗੀ ਤੇ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾਨ ਮਤ ਮਰੀ ਹੋਈ ਹੈ ਇਹ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਦੇ ਹੈ ਗੁਰੂ ਦਾ ਸਿੱਖ ਇਹ ਕੇਸਾ ਜ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤ ਜੋ ਮਰ ਗਏ ਮਤ ਜੋ ਮਰ ਗਏ اے ਗੁਰੂ ਦਾ ਸਿੱਖ ਇਹ ਕੇਸਾ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅੰਮ੍ਰਿਤ ਵੇਲੇ ਨਹੀਂ ਉਠੇਗਾ ਇਹ ਜਪ ਤਪ ਨਹੀਂ ਕਰੇਗਾ ਮਤ ਜੋ ਮਰ ਗਏ ਮਾਸੂਮ ਬੱਚੇ ਦੀ ਮਾਂ ਨਾ ਆਵੇ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ਮਾਂ ਕ੍ਰਿਪਤਾ ਜੀ ਕਹਿੰਨੀ ਹੈ ਪਰਿਵਾਰ ਕੇਵਲ ਮਾਂ ਤੱਕ ਮੈਦੂਦ ਨਹੀਂ ਹੁੰਦਾ ਪਿਤਾ ਵੀ ਆਉਂਦਾ ਹੈ ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਪੂਰਨ ਮਨੁੱਖ ਹਰ ਥਾਂ ਤੇ ਅਨੰਦਿਤ ਹੈ संतोष मनक हर फाटे दुखी है हर फाटे दुखी है संतुष्टता ही मनक नु रजेवा देंदी है कोई धन संपदा रजेवा नहीं देंदी बिना संतोष नहीं कोरा तृপ্তিতে संतोष दे महाराज कहनले जो संतोष है मेरा पिता है और फाटे मेनू आनंदित रखदा हर फाटे मेनू खुश रखदा ਹਰ ਥਾਂ ਤੇ ਮੈਂ ਖੇੜੇ ਦੇ ਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ ਮਨੋ ਕਰੇ ਤ੍ਰਿਸ਼ਨਾ ਲੋਭੀ ਨਹੀਂ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪਰਮਾਨ ਨਹੀਂ ਠੀਕ ਨਹੀਂ ਹੈ ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ ਹਰ ਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ किसी वक्त फल हालात अनुकूल नहीं हो सकते किसी वक्त वातावरण अनुकूल नहीं हो सकता ठीक है नहीं तो ना जो है जैसा है ठीक है कबूल है परवान आप अर्ज करा विद्वाना ने तीन तरह दया असंतुष्टियां मनिया ने परिवारक असंतुष्टि व्यवहारिक असंतुष्टि व्यक्तिगत असंतुष्टि ਪਰਿਵਾਰਿਕ ਅਸੰਤੁਸ਼ਟੀ ਪਹਿਚਾਨ ਕੀ ਹੋਵੇਗੀ ਇਹ ਮਨੁੱਖ ਗਿਲਾ ਹੀ ਕਰਦਾ ਰਹੇਗਾ ਹਰ ਜਗ੍ਹਾ ਜੈਸਾ ਭਰਾ ਚਾਹੀਦਾ ਸੀ ਵੈਸਾ ਨਹੀਂ ਉਹ ਦੁਖੀ ਆ ਜੈਸੀ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ ਉਹ ਦੁਖੀ ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ ਤੋ ਰੋਂਦਾ ਪਿੱਟਦਾ ਜੈਸਾ ਪਤੀ ਚਾਹੀਦਾ ਸੀ ਵੈਸੀ ਨਹੀਂ ਪੈਸਾ ਨਹੀਂ ਹੈ ਤੋ ਦੁਖੀ ਹੈ ਕਲਪ ਰਹੀ ਹੈ ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤੋ ਕੋਈ ਮਾਂ ਬਾਪ ਤੋ ਅੰਤੁਸ਼ਟ ਕੋਈ ਭੈਣ ਤੋ ਅਸੰਤੁਸ਼ਟ ਕੋਈ ਪਰਾ ਤਾਂ ਕੋਈ ਪਤਨੀ ਤੋ ਕੋਈ ਪਤੀ ਤੋ ਕੋਈ ਬਚੇਆ ਤੋ ਇਹਨੂੰ ਪਰਿਵਾਰਿਕ ਅਸੰਤੁਸ਼ਟੀ ਕਹਿੰਦੇ ਇਹ ਮਨੁੱਖ ਪਰਿਵਾਰਿਕ ਤਲ ਤੇ ਅਸੰਤੁਸ਼ਟ ਹੈ ਜੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੇ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਪਰਗ੍ਰਹਿਣ ਦੂਜੇ ਦਾ ਘਰ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਬਿਦ ਆਚਰਨ ਇਹ ਆਚਰਣ ਤੋਂ ਹੀਣਾ ਹੋਵੇਗਾ ਜੇ ਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇ ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਜੀ ਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਕਰਦੇ। ਆਵੇਂ ਦੇ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਆਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੈਸੀ ਪ੍ਰਾਪਲਬਦ ਹੈ, ਜੈਸੀ ਉਪਜੀਵਕਾ ਹੈ, ਜੋ ਕੁਝ ਮਿਲ ਰਹਾ ਹੈ, ਧਨ ਕਬੂਲ ਨਹੀਂ। ਠੀਕ ਨਹੀਂ। ਜੋ ਕੁਛ ਉਪਜੀਵਕ ਲਈ ਆ ਰਿਹਾ ਹੈ ਕਬੂਲ ਨਹੀਂ ਅਸੰਤੋਸ਼ ਉਹ ਐਸੀ ਮਨੁੱਖ ਦੀ ਬ੍ਰਿਸ਼ਟੀ ਚੁੱਕੇ ਆਪਣਾ ਧਨ ਸੰਪਤਾ ਦੋਤੇ ਅਸੰਤੋਸ਼ ਹੈ ਕਿ ਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ ਦੂਜਿਆਂ ਦੀ ਸੰਪਤਾ ਤੇ ਹੋਵੇ ਕਿਉਂਕਿ ਆਪਣੇ ਤੋਂ ਤੇ ਅਸੰਤੋਸ਼ ਦੁਨਿਆਈ ਸੇ ਡੰਗ ਨਾਲ ਜੀਂਦੀ ਹੈ ਲੋਭਾਦ ਦ੍ਰਿਸ਼ਟ ਪਰ ਗ੍ਰਹਿਹੰ ਜਦ ਬਿਦ ਆਚਰਣ ਇਹਦੇ ਆਚਰਣ ਤੇ ਇਹਦੇ ਹੱਥ ਤੇ ਅਜੇ ਆਚਰਣ ਤੋ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਣ ਤੋ ਹੀਣੀਆਂ ਇਹਦੇ ਪੈਰ ਤੇ ਅਜੇ ਆਚਰਣ ਹੀ ਨਹੀਂ ਪੈਰਾਂ ਨੂੰ ਇਸਨੇ ਕਾਬੂ ਰਖਿਆ ਕਿਉਂਕਿ ਬੇੜੀਆਂ ਨੇ ਹੱਥਾਂ ਨੂੰ ਇਸਨੇ ਕਾਬੂ ਰਖਿਆ ਕਿਉਂਕਿ ਹੱਤਕੜੀਆਂ ਨੇ ਤੇ ਨਜ਼ਰਾਂ ਵਾਸੇ ਨਾ ਕੋਈ ਹੱਤਕੜੀਆਂ ਨਾ ਬੇੜੀਆਂ ਇਹਦੀਆਂ ਨਜ਼ਰਾਂ ਦੂਜੇ ਦੇ ਵੱਲ ਲੋਭਾਦ ਵਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕਦਾ ਧਿਆਨ ਨਾਲ ਸੁਣ ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਦੇ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣ ਗਿਆ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇਣ ਐਸਵਾਸੀ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਔ ਤਾਂ ਕੇ ਬਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਦੇ ਚ ਨਹੀਂ ਜਾਣਾ ਨਹੀਂ ਜਾਣਾ ਇਸ ਘਰ ਮੇ ਹੈ ਸੋ ਜੋ ਤੂੰ ਢੋਂਡ ਖਾਏ ਅਵਰ ਕਿਸੇ ਕਹਿ ਮਤ ਹੈ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖਿਆ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਤੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਅਤਕੜੀਆਂ ਨੇ ਪਹਿਰਾਨੋ ਤੇ ਸਾਰਿਆਂ ਨੇ ਰੋਕਿਆ ਬਫੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲਾਂ ਨੇ ਕਾਨੂੰਨ ਐ ਸਜ਼ਾ ਐ ਮਹਾਰਾਜ ਕਹਿੰਦੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇਵਲ ਜਾਇ ਮੈਂ ਸਦਕੇ ਜਾਂਦਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧਨ ਤੇ ਨਹੀਂ ਜਾਣਗੇ ਪ੍ਰਾਇ ਰੂਪ ਤੇ ਨਹੀਂ ਜਾਣਗੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਹਦੇ ਪੈਰ ਤੇ ਆਪੇ ਹੀ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕਿਆ ਔਰ ਖੁੱਲਾ ਛੱਡਿਆ ਹੋਇਆ ਇਸ ਦਿਨ ਮੌਕਾ ਮਿਲੇ ਹੱਥਾਂ ਨੂੰ ਬੰਨ੍ਹਣ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ ਨਜ਼ਰਾਂ ਨਾਲ ਇਹਦਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਹੈ ਦੂਜੇ ਨੂੰ ਝੋਟ ਨਹੀਂ ਪਹੁੰਚਦੀ ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਝੋਟ ਪਹੁੰਚਦੀ ਦੂਜੇ ਦਾ ਨੁਕਸਾਨ ਹੁੰਦਾ ਇਸ ਵਾਸਤੇ ਕਾਨੂੰਨ ਹੈ ਹਥਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਹੁੰਚਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ ਬयंकर ਮਨ ਮੈਲਾ ਹੋ ਜਾਣਾ અત્યੰਤ ਮਨ ਮੈਲਾ ਹੋ ਜਾਣਾ ਮਹਾਰਾਜ ਕਹਿੰਦੇ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਪੇ타 ਮੈਨੂੰ ਹਰ ਜਗ੍ਹਾ ਤੇ ਅਲੰਬਿਤ ਰੱਖਦਾ ਸਤਿ ਭਾਈ ਕਰ ਇਹ ਵਿਸ਼ੇ ਉੱਚਾ ਅਚਨ ਛੇਲ ਤੇ ਸੰਜਮ ਤੇ ਮੇਰੇ ਬਰਾ ਨੇ ਮੇਰੇ ਨਾਲ ਠਿਪਤਾ ਜੀ ਕਹਿੰਦੇ ਨਾ ਪੁੱਤਰ ਨਾਨਕ ਠਿਪਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਉਹਦੇ ਵਿੱਚ ਪਤਨੀ ਵੀ ਹੈ ਅਗਰ ਹੈ ਤੋ ਫਿਰ ਇਹ ਦਸ ਫਿਰੇ ਫਿਰ ਸਸਤੇ ਸੋਰਾ ਕੌਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਔਰ ਇਹ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ ਜੋ ਗੌੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਹੇ ਸਸੂਰ ਭਏ ਕਰਣੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਜੇ ਜੋ ਮਿਹਨਤ ਮੁਸ਼ਕਲ घालना ਹੈ ਇਹ ਮੇਰਾ ਸਾਰ ਹੈ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸਸਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਏ ਮੇਰੀ ਕਾਮਣੇ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿ ਚਰਵਸੀ ਪਿਤਾ ਕੇ ਸਾਥ ਵਿਚਰ ਕੰਤ ਬਹੁ ਫਿਰਤ ਉਦਾਸ ਕਰ ਸੇਵਾ ਸਦਪੁਰਖ ਮਨਾਇਆ ਗੁਰ ਆਣੇ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣੇ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਲੈ ਇਹ ਸਾਡੀ ਕਾਮਣ ਸ਼ਰਮ ਗਾਲਣਾ ਨੂੰ ਅੱਗੇ ਕੀਤਾ ਮਹਾਰਾਜ ਐਸਾ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੋਲ ਨਾ ਜਾ ਆਪਣੀ ਜ਼ਮੀਰ ਨੂੰ ਮਾਰੇ ਬਿਨ ਆਪਣੀ ਅਣਖ ਨੂੰ ਮਾਰੇ ਬਿਨਾ ਕੋਈ ਮੰਗ ਨਹੀਂ ਸਕਦਾ ਇਸ ਨੂੰ ਮਹਾਰਾਜ ਨੇ ਚੰਗਾ ਨਹੀਂ ਸਮਝਿਆ ਇਸ ਲਈ ਇਸ ਮਨੁੱਖ ਆਪਣੇ ਜ਼ਮੀਰ ਨੂੰ ਮਾਰਦਾ ਹੈ ਅਣਖ ਨੂੰ ਮਾਰਦਾ ਹੈ ਸਭ ਤੋਂ ਥੱਲੇ ਹੋ ਜਾਂਦਾ ਹੈ ਮੰਗਲ ਲੱਗਿਆ ਉਸ ਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ ਉਹਦੀ ਅਣਖ ਗੈਰਤ ਹਿੰਮਤ ਸਭ ਥੱਲੇ ਹੁੰਦੀ ਕੁਝ ਵੀ ਨਹੀਂ ਹੁੰਦਾ ਕੁਝ ਵੀ ਥੱਲੇ ਸਭ ਕੁਝ ਥੱਲੇ ਹੁੰਦਾ ਕੁਝ ਵੀ ਉੱਪਰ ਨਹੀਂ ਹੁੰਦਾ ਇਸ ਵਾਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ महात्मा वो थे स्वामी महावीर ने भिक्षु पैदा किए थे दीक्षा मांग के गुजारा करना है ये व्यक्तिगत धर्म है महात्मा बुद्धले ठीक हो सके समोहक धर्म नहीं है अगर सारे भिक्षु बन जान तो फिर देगा कौन पहले सब कौन देगा ये सारे भिक्षु बन जाए सारे शिख बन जान संसार का कोई नुकसान नहीं है अपनी कीर्त करो कीर्त करके खाओ कि ये सारे भिक्षु बन जाए फिर देगा कौन सारे भूखे मरन के ਤੇ ਜੇ ਸਾਰੇ ਹੀ ਗ੍ਰਸਥ ਦੇ त्यागी ਬਣ ਜਾਣ ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੀਰ ਦਾ ਤੇ ਮਹਾਤਮਾ ਬੁੱਧਾ ਛੋੜੋ ਗ੍ਰਸਥ ਸਾਰੇ ਗ੍ਰਸਥ ਦੇ त्याਗੀ ਬਣ ਜਾਣ 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਹੋਵੇ ਗੱਲ ਖਤਮ ਮਨੁੱਖਾਂ ਤੋਂ ਜ਼ਮੀਨ ਤੇ ਖਾਲੀ ਹੋ ਜਾਏਗੀ ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹਦੀ ਇਹ ਪ੍ਰਾਕਿਰਤਿਕ ਧਰਮ ਨਹੀਂ ਵਿਅਕਤੀਗਤ ਧਰਮ ਹੋ ਸਕਦਾ ਹੈ ਕਿ ਸੇ ਇਕੱਲੇ ਇਨਸਾਨ ਲਈ ਠੀਕ ਹੈ ਸਮੋਹਕ ਧਰਮਣੀਏ ਸਾਰਿਆਂ ਦਾ ਨਹੀਂ ਇਸ ਨੂੰ ਮੈਂ ਅਕਸਰ ਹਲਸ ਕਰਦਾ ਹਾਂ ਕਈ ਬੋਧੀਆਂ ਨੇ ਮੇਰੇ ਅੱਗੇ ਇਸ ਗੱਲ ਨੂੰ تسلیم ਵੀ ਕਰ ਲਏ ਮੈਂ ਕਹਾਂ ਸਪਸ਼ਟ ਕਰ ਸਕਦੇ ਹਾਂ ਅਗਰ ਕਿਤੇ ਤੁਹਾਡੇ ਮਾਂ-ਬਾਪ ਇੱਕ ਬਿਖਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ ਤੁਹਾਡਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ ਤੁਹਾਡੇ ਮਾਂ-ਬਾਪ ਗ੍ਰਸਤੀ ਸਨ ਤਾਂ ਤੁਸੀਂ ਤਾਂ ਤੁਸੀਂ ਬਿਖਸ਼ੂ ਬਣੇ ਹੋ ਹਰ ਸਾਰੇ ਬਿਖਸ਼ੂ ਬਣ ਜਾਣ ਤੇ ਦੇਗਾ ਕੌਣ ਸਾਰੇ ਤਿਆਗੀ ਬਣ ਜਾ ਤੇ ਸੰਸਾਰ ਦੇ ਠੱਪ ਹੋ ਜਾਏ ਕੁਦਰਤ ਨਹੀਂ ਚਾਹੁੰਦੀ ਪਰਮਾਤਮਾ ਨਹੀਂ ਚਾਹੁੰਦਾ ਇਹ ਪਰਮਾਤਮਾ ਦੇ ਨਿਯਮ ਤੋਂ ਉਲਟ ਜਿਹੜਾ ਧਰਮ ਹੈ ਉਹ ਬਹੁਤ ਦੇਰ ਤੱਕ ਚੱਲਦਾ ਨਹੀਂ ਚਲਾਇਆ ਨਹੀਂ ਜਾ ਸਕਦਾ ਇਹ ਵੀ ਮੈਲਕ ਨੂੰ ਕੋਈ ਟਾਵਾ ਟਾਵਾ ਧਾਰਨ ਕਰ ਸਕਦਾ ਸਾਰੇ ਨਹੀਂ ਅਗਰ ਬਹੁਤ ਧਰਮ ਦੇ ਪੈਰ ਹਿੰਦੁਸਤਾਨ ਤੋਂ ਖੜ ਗਏ ਤੇ ਉਹਦਾ ਇੱਕ ਕਾਰਨ ਇਹ ਵੀ